ਅਸੀਂ ਮਿਸ਼ਨ ਸਮਰੱਥ ਤੇ ਵੀ ਕੰਮ ਕਰ ਰਹੇ ਹਾਂ। ਸਮਰੱਥ ਕੀ ਹੈ? ਜੋ ਅੰਕੜਾ ਹੈ, ਜੋ ਪਿਛਲੀਆਂ ਸਰਕਾਰਾਂ ਕਹਿੰਦੀਆਂ ਕਿ ਅਸੀਂ ਨੰਬਰ 1 ਤੇ ਹੈ, ਜੋ ਤੁਸੀਂ ਉਹਦੀ ਰਿਪੋਰਟ ਪੜ੍ਹੋ, ਉਸ ਦੀ ਰਿਪੋਰਟ ਇਹ ਕਹਿੰਦੀ ਕਿ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ 55% ਪੜ੍ਹਦੇ ਬੱਚੇ, ਜਿਵੇਂ ਉਸ ਜੇ ਭਾਵ ਉਹ ਪੰਜਵੀਂ ਜਮਾਤ 'ਚ ਹੈ ਤਾਂ ਉਹ ਤੀਜੀ ਜਮਾਤ ਦਾ ਟੈਕਸਟ ਨਹੀਂ ਪੜ੍ਹ ਪਾ ਰਹੇ।
ਹੂੰ ਕਿਉਂਕਿ ਉਹਨਾਂ ਨੂੰ ਬਸ ਪਾਸ ਕਰੀ ਜਾਂਦੇ।
ਇਹ ਫੈਕਟ ਹੈ।
ਹੂੰ ਹੂੰ
ਅਸੀਂ ਉਸ ਦੇ ਉੱਤੇ ਵੀ ਕੰਮ ਕਰ ਰਹੇ ਹਾਂ। ਕੱਲ ਇਹ ਇੰਨਾ ਮੈਂ ਚੰਡੀਗੜ੍ਹ ਤੋਂ, ਮੈਂ ਤੁਹਾਨੂੰ ਵੀ ਕਿਸੇ ਦਿਨ ਬੇਨਤੀ ਕਰੂੰਗਾ ਮੇਰੇ ਨਾਲ ਚੱਲਿਓ।
ਜੀ
ਸੈਕਟਰੀਏਟ ਤੋਂ 20 ਮਿੰਟ ਦੀ ਦੂਰੀ ਤੇ ਇੱਕ ਪਿੰਡ ਹੈ ਮਸੌਲ। ਮੈਂ ਉੱਥੇ ਕਦੀ ਅੱਜ ਤੱਕ ਕੋਈ ਨਹੀਂ ਗਿਆ। ਮੈਂ ਪਹਿਲੀ ਵਾਰੀ ਉੱਥੇ ਜਦੋਂ ਜਾ ਕੇ ਦੇਖਿਆ, ਉਸ ਪਿੰਡ ਦੇ ਵਿੱਚ ਜਾਣੀ ਇਲੈਕਸ਼ਨ ਵੇਲੇ ਹਰ ਜਾਣੀ ਮੀਡੀਆ ਹਾਊਸ ਉਸ ਨੂੰ ਕਵਰ ਕਰਦਾ, ਉਹਦੀ ਸਟੋਰੀ ਬਣਦੀ ਹੈ।
ਜੀ ਠੀਕ ਹੈ।
ਉਹ ਸਕੂਲ ਦੇ ਵਿੱਚ ਗਿਆ, ਸਕੂਲ ਨੂੰ 50 ਲੱਖ ਰੁਪਏ ਦਾ ਨਵਾਂ ਸਕੂਲ ਬਣਾ ਰਹੇ ਆ, 23 ਬੱਚੇ ਪੜ੍ਹਦੇ ਆ, ਕਿਉਂਕਿ ਕਦੀ ਕਿਸੇ ਨੇ ਨਾ ਕੋਈ ਅਫਸਰ ਵੀ ਨਹੀਂ ਗਿਆ ਹੋਣਾ।
ਜੀ
ਉਹ 23 ਦੇ 23 ਬੱਚਿਆਂ ਨੂੰ ਅੰਗਰੇਜ਼ੀ ਦਾ ਸਿੰਪਲ ਅਲਫਾਜ਼, ਪੰਜਵੀਂ, ਚੌਥੀ, ਤੀਜੀ ਚ, ਦੂਜੀ ਚ ਪੜ੍ਹਦੇ ਬੱਚਿਆਂ ਨੂੰ ਇਹ ਨਹੀਂ ਪਤਾ ਕਿ ਕੈਟ ਲਿਖਿਆ, ਬੈਟ ਲਿਖਿਆ।
ਠੀਕ ਹੈ। ਹੂੰ ਹੂੰ
ਉਹ ਕਹਿੰਦੇ ਜੀ ਪੜ੍ਹਾਈ ਨਹੀਂ ਹੁੰਦੀ। ਉਹ ਦੋਨੋਂ ਟੀਚਰ ਸਸਪੈਂਡ ਕੀਤੇ, 50 ਲੱਖ ਰੁਪਇਆ ਸਕੂਲ ਨੂੰ ਦਿੱਤਾ ਤੇ ਮੇਰਾ ਇਹ ਵਾਅਦਾ ਤੁਹਾਡੇ ਨਾਲ 2-3 ਮਹੀਨੇ 'ਚ ਉਹ ਸਕੂਲ ਤਿਆਰ ਕਰ
ਹੂੰ
ਮੈਂ
ਦਾਂਗੇ।
ਹੂੰ
ਬੈਂਸ ਸਾਹਿਬ ਮੇਰਾ ਇੱਕ ਜੀ
ਜਦੋਂ ਸਕੂਲ ਤਿਆਰ ਹੋਊਗਾ ਤੁਹਾਨੂੰ ਇਨਵਾਈਟ ਕਰਾਂਗੇ। ਤੇ ਬੱਚੇ ਉੱਥੇ ਦੋ ਨਵੇਂ ਟੀਚਰ ਭੇਜੇ, ਮੋਬਾਈਲ ਦੀ ਰੇਂਜ ਨਹੀਂ ਹੈ।
ਹੂੰ ਹੂੰ
ਹੁਣ ਅਸੀਂ 19,190 ਸਕੂਲਾਂ 'ਚ ਵਾਈਫਾਈ ਲੱਗ ਰਿਹਾ, 5000 'ਚ ਲੱਗ ਚੁੱਕਿਆ।
ਹੂੰ
ਇਹ ਮੈਂ ਕੋਈ ਲੰਬੀਆਂ ਤਰੀਕਾਂ ਨਹੀਂ, 31 ਮਾਰਚ 2024 ਤੋਂ ਬਾਅਦ ਪੰਜਾਬ ਦਾ ਕੋਈ ਵੀ ਸਕੂਲ ਬਿਨਾਂ ਵਾਈਫਾਈ ਕਨੈਕਸ਼ਨ ਤੋਂ ਨਹੀਂ ਹੋਊਗਾ।
ਹੂੰ
ਠੀਕ,
ਅੱਛਾ।
ਪੰਜਾਬ ਦਾ ਕੋਈ ਵੀ ਸਕੂਲ 31 ਮਾਰਚ 2024 ਤੋਂ ਬਾਅਦ ਕੋਈ ਵੀ ਬੱਚਾ ਸਾਡਾ
ਹੂੰ 19,000 ਦੇ 19,000।
ਇਹ ਤੁਸੀਂ ਸਾਨੂੰ ਹੈਡਲਾਈਨ ਦੇ ਰਹੇ ਹੋ ਅੱਜ,
ਟੋਟਲ 100%।
ਹੂੰ
31 ਮਾਰਚ ਤੱਕ ਹਰ ਸਕੂਲ 'ਚ ਵਾਈਫਾਈ।
ਇਹ ਮੇਰੇ ਮੁੱਖ ਮੰਤਰੀ ਦੀ ਮੈਨੂੰ ਡੈਡਲਾਈਨ ਹੈ ਤੇ ਇਹ 100% ਡਿਲੀਵਰ ਕਰਾਂਗੇ, ਕੋਈ ਬਹਾਨਾ ਨਹੀਂ।
ਹੂੰ ਹੂੰ ਹੂੰ
ਠੀਕ,
BSNL ਨਾਲ ਕੀਤਾ, ਜੇ ਕਿਤੇ ਕੋਈ ਖਰਾਬ ਵੀ ਹੁੰਦਾ ਤਾਂ ਸਾਡਾ ਆਪਣਾ ਕਾਲ ਸੈਂਟਰ ਅਸੀਂ ਆਪਣੇ ਸਿੱਖਿਆ ਵਿਭਾਗ ਦੇ ਵਿੱਚ ਬਣਾ ਰਹੇ ਹਾਂ, ਤਾਂ ਕਿ ਜੋ ਕੋਈ ਕੰਮ ਹੁੰਦਾ ਇਮੀਡੀਏਟਲੀ ਉਹ ਠੀਕ ਹੋਵੇ।
ਠੀਕ ਹੈ। ਹੂੰ
ਨਾਲ ਹੀ ਤੁਹਾਨੂੰ ਇਹ ਵੀ ਦੱਸਦਾ, ਕੋਈ ਬੱਚਾ ਥੱਲੇ ਨਹੀਂ ਬੈਠੂਗਾ।
ਹੂੰ
73,330 ਡੈਸਕਾਂ ਦੀ ਲੋੜ ਸੀ, ਉਹ ਅਸੀਂ ਲਾ ਕੇ 30% ਪਹੁੰਚ ਵੀ ਗਏ।
ਹੂੰ
ਬਾਈ 31 ਮਾਰਚ 2024 ਕੋਈ ਵੀ ਬੱਚਾ, ਦੇਖੋ ਸਕੂਲ ਦੇ ਵਿੱਚ ਕੀ ਕੁਝ ਚਾਹੀਦਾ, ਨਵੇਂ ਟੀਚਰ ਭਰਤੀ ਕਰ ਰਹੇ ਹਾਂ, ਚਾਰ ਦੀਵਾਰੀ ਚਾਹੀਦੀ ਹੈ, ਫਰਨੀਚਰ ਚਾਹੀਦਾ, ਤੇ ਉਸ ਤੋਂ ਬਾਅਦ
ਠੀਕ ਹੈ। ਹੂੰ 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 ਮਤਲਬ ਇਹ ਤਾਂ ਬਿਲਕੁਲ ਬੇਸਿਕ ਨੀਡਸ ਨੇ, ਜੇ ਉਸ ਤੋਂ ਅੱਗੇ
ਬੇਸਿਕਸ ਹੈ। ਹਾਂ,
ਇਹਨਾਂ ਬੁਨਿਆਦੀ ਢਾਂਚੇ ਸੀ ਜੀ, ਇਹਨਾਂ ਦੇ ਉੱਤੇ ਲੱਗੇ ਹੋਏ ਆ।
ਜਾਈਏ ਤਾਂ ਹੂੰ
ਤੇ ਹੋਰ ਵੀ ਪਹਿਲੀ ਵਾਰੀ ਅੱਜ ਬਰਾੜ ਸਾਹਿਬ ਕਿ ਪੰਜਾਬ ਦੇ ਜਿਹੜੇ ਸੀਨੀਅਰ ਸੈਕੰਡਰੀ ਸਕੂਲ ਹੈ ਜਿੱਥੇ 500 ਤੋਂ ਵੱਧ ਬੱਚਾ ਹੈ, ਉੱਥੇ ਸਿਕਿਉਰਿਟੀ ਗਾਰਡ ਹੈ।
ਹੂੰ ਹੂੰ
ਤੁਸੀਂ ਕੱਲ ਮੈਂ ਤੁਹਾਡੇ ਸ਼ੋਅ ਤੇ ਕਿਹਾ ਸੀ ਪਿਛਲੀ ਵਾਰੀ, ਅੱਜ ਉਹ ਐਗਜ਼ੀਕਿਊਟ ਹੋ ਚੁੱਕਿਆ।
ਜੀ।
ਅੱਜ ਉਹ ਸਰਕਾਰੀ ਸਕੂਲਾਂ ਦੇ ਬਾਹਰ ਦੋ ਸਿਕਿਉਰਿਟੀ ਗਾਰਡ ਖੜੇ ਆ।
ਹੂੰ
ਮਾਪਿਆਂ ਦੇ ਵਿੱਚ ਜੋ ਕੌਨਫੀਡੈਂਸ ਆਇਆ, ਜੋ ਬੱਚਿਆਂ ਵੀ ਅੱਛਾ ਇੱਕ ਐਕਸ ਆਰਮੀ ਮੈਨ ਉੱਥੇ ਖੜਾ ਜੋ ਬੱਚਿਆਂ ਨੂੰ ਸੜਕ ਪਾਰ ਕਰਾਉਣ, ਜੋ ਬੱਚਿਆਂ ਦੀ ਡਿਸਪਲਿਨ ਹੈ।
ਹੂੰ ਠੀਕ ਹੈ। ਹੂੰ
ਪੰਜਾਬ ਦੇ 2000 ਸੀਨੀਅਰ ਸੈਕੰਡਰੀ ਸਕੂਲਾਂ ਦੇ ਵਿੱਚੋਂ 1200 ਦੇ ਵਿੱਚ ਕੈਂਪਸ ਮੈਨੇਜਰ ਲੱਗ ਚੁੱਕੇ ਆ।
ਹੂੰ
ਹੁਣ ਟੀਚਰ ਨੂੰ ਪਰਵਾਹ ਕਰਨ ਦੀ ਲੋੜ ਨਹੀਂ ਕਿ ਅੱਛਾ ਕੂੜਾ ਨਹੀਂ ਚੱਕਿਆ ਗਿਆ, ਬਲਬ ਖਰਾਬ ਹੈ, ਪੱਖਾ ਖਰਾਬ ਹੈ, ਲਾਈਟ ਖਰਾਬ ਹੈ, ਉਹ ਦੇਖਦਾ।
ਹੂੰ ਹੂੰ ਹੂੰ
ਠੀਕ। ਮੈਂ ਸਿੱਖਿਆ ਸੁਧਾਰ ਵਾਲਾ ਇੱਕ ਛੋਟਾ ਜਿਹਾ ਸਵਾਲ ਤੁਹਾਡੇ ਤੋਂ ਜ਼ਰੂਰ ਲੈਣਾ ਚਾਹੁੰਦਾ। ਮੈਂ ਥੋੜਾ ਜਿਹਾ ਪ੍ਰੈਕਟੀਕਲ ਔਰ ਖੁੱਲ ਕੇ ਤੁਹਾਨੂੰ ਪੁੱਛਾਂ ਬੈਂਸ ਸਾਹਿਬ, ਦੇਖੋ, ਹਰ ਵਾਰ ਜਦ ਗੱਲ ਘੁੰਮ ਫਿਰ ਕੇ ਆਉਂਦੀ ਹੈ ਨਾ ਕਿ ਸਰਕਾਰੀ ਸਕੂਲ ਤੁਸੀਂ ਬਣਾਤੇ, ਬਹੁਤ ਵਧੀਆ, ਇੱਕ ਫੈਕਟ ਇਹ ਵੀ ਹੈ ਕਿ ਜਿਹੜੇ ਖਾਸ ਤੌਰ ਤੇ ਸ਼ਹਿਰਾਂ ਦੇ ਸਕੂਲ ਆ, ਉੱਥੇ ਬਹੁਤ ਵੱਡੀ ਗਿਣਤੀ 'ਚ ਪ੍ਰਵਾਸੀ ਬੱਚੇ ਵੀ ਪੜ੍ਹ ਰਹੇ ਆ। ਚਲੋ ਕੋਈ ਪ੍ਰੋਬਲਮ ਨਹੀਂ, ਉਹ ਵੀ ਬੱਚੇ ਆ, ਉਹਨਾਂ ਨੇ ਵੀ ਪੜ੍ਹਨਾ ਹੈ। ਫਿਰ ਵਾਰ-ਵਾਰ ਗੱਲ ਹੁੰਦੀ ਹੈ ਕਿ ਟੀਚਰਾਂ ਦੇ ਬੱਚੇ ਉੱਥੇ ਪੜ੍ਹਨ। ਕਿ ਬਾਕੀ ਪ੍ਰੈਕਟੀਕਲ ਗੱਲ ਪੋਸੀਬਲ ਹੈ ਕਿ ਹੁਣ ਜਿਹੜੇ ਟੀਚਰ ਦੇ ਕੋਲ 20-50 ਹਜ਼ਾਰ ਰੁਪਏ ਸੈਲਰੀ ਆ ਰਹੀ ਹੈ ਜਾਂ ਕੋਈ ਹੋਰ ਚੰਗੇ ਪੈਸੇ ਕਮਾ ਰਿਹਾ, ਉਹ ਜੇ ਪ੍ਰਾਈਵੇਟ ਸਕੂਲ 'ਚ ਜਾਂਦਾ ਤਾਂ ਕੀ ਪ੍ਰੋਬਲਮ ਹੈ? ਇੱਕ ਇਹ ਧਾਰਨਾ ਤੋੜਨ ਦੀ ਲੋੜ ਹੈ ਕਿ ਹਾਂ, ਮਤਲਬ ਪ੍ਰਾਈਵੇਟ 'ਚ ਜਾਣਾ ਨਹੀਂ ਜਾਂ ਸਰਕਾਰੀ 'ਚ ਜੇ ਬੱਚੇ ਟੀਚਰਾਂ ਦੇ ਪੜ੍ਹਨ ਲੱਗ ਜਾਣਗੇ ਤਾਂ ਹੀ ਉਹਦੇ ਪਰ ਸਟੈਂਪ ਲੱਗੂਗੀ, ਵਧੀਆ ਹੋ ਗਿਆ।
ਠੀਕ ਕਹਿ ਰਹੇ ਹੋ ਤੁਸੀਂ। ਦੇਖੋ, ਮੈਂ ਇਕੱਲਾ ਸ਼ਹਿਰਾਂ ਦੀ ਗੱਲ ਨਹੀਂ, ਈਵਨ ਜੇ ਤੁਸੀਂ ਪੇਂਡੂ ਹਾਲਾਤ ਦੇਖੋ ਜਾ ਕੇ, ਉੱਥੇ ਵੀ ਬਹੁਤੇ ਸਕੂਲ ਐਦਾਂ ਦੇ ਨੇ ਜਿੱਥੇ ਸਿਰਫ ਪ੍ਰਵਾਸੀ ਬੱਚੇ ਪੜ੍ਹ ਰਹੇ ਨੇ। ਕਿਉਂਕਿ ਹੋਇਆ ਕੀ ਕਿ ਪਿਛਲੇ ਸਮੇਂ 'ਚ ਹੁਣ ਕੋਈ ਵੀ ਮਾਤਾ ਪਿਤਾ ਹੈ ਗੌਰਵ, ਠੀਕ ਹੈ, ਕੋਈ ਵੀ ਮਾਤਾ ਪਿਤਾ, ਉਹਦਾ ਇੱਕੋ ਹੀ ਸੁਪਨਾ ਹੁੰਦਾ, ਚਾਹੇ ਉਹ ਦਿਹਾੜੀਦਾਰ ਹੈ, ਚਾਹੇ ਉਹ ਯਾਨੀ ਅਰਬਾਪਤੀ ਹੈ, ਉਹਦਾ ਇਹ ਸੁਪਨਾ ਹੋਊਗਾ ਮੇਰਾ ਬੱਚਾ ਸਭ ਤੋਂ ਸ਼ਾਨਦਾਰ ਸਕੂਲ 'ਚ ਪੜ੍ਹੇ। ਹੁਣ ਜਦੋਂ ਸਕੂਲ 'ਚ ਹੈ ਹੀ ਕੁਛ ਨਹੀਂ ਤਾਂ ਲੋਕ, ਈਵਨ ਟੀਚਰਸ ਨੂੰ ਵੀ ਆਪਾਂ ਕਿਉਂ ਬਲੇਮ ਕਰੀਏ ਜਾਂ ਕਿਸੇ ਹੋਰ ਨੂੰ ਕਿਉਂ ਬਲੇਮ ਕਰੀਏ? ਅੱਜ ਉਹ ਮੁਹੱਈਆ ਕਰਾ ਰਹੇ ਹੈ। ਤੇ ਜਿਵੇਂ ਸਾਡਾ ਸਕੂਲ ਆਫ ਐਮੀਨੈਂਸ ਹੈ, ਮੈਂ ਤੁਹਾਡੇ ਨਾਲ ਵਾਅਦਾ ਕਰ ਰਿਹਾ, ਪਹਿਲਾ ਸਾਲ ਸੀ, ਅੱਜ ਤੋਂ ਹੋਰ ਸਾਲ 2 ਸਾਲ ਬਾਅਦ ਇਹਦੇ ਲਈ ਯਾਨੀ ਇੰਨਾ ਟਫ ਕੰਪੀਟੀਸ਼ਨ ਹੋਇਆ ਕਰੂਗਾ ਕਿ ਈਵਨ ਜਿਹੜੇ ਸਭ ਤੋਂ ਅਮੀਰ ਲੋਕ ਉਹ ਵੀ, ਉਹਨਾਂ ਦੇ ਵੀ ਇੱਕ ਖੁਆਇਸ਼ ਹੋਊਗੀ ਕਿ ਸਾਡੇ ਬੱਚੇ ਨੂੰ ਦਾਖਲਾ ਸਕੂਲ ਆਫ ਐਮੀਨੈਂਸ 'ਚ ਮਿਲੇ, because you have to give a quality. ਜਦ ਤੁਸੀਂ ਇੱਕ ਵਧੀਆ ਸਿੱਖਿਆ ਦੋਗੇ ਤਾਂ ਮੈਨੂੰ ਲੋਕ ਕਹਿੰਦੇ ਜੀ ਲੀਡਰਾਂ ਦੇ ਬੱਚੇ ਕਿਉਂ ਨਹੀਂ ਪੜ੍ਹਦੇ? ਮੈਂ ਕਿਹਾ ਲੀਡਰ ਤਾਂ ਸਭ ਕੁਝ ਮੁਫਤ ਲੈਣ ਦੇ ਸ਼ੌਕੀਨ ਹੁੰਦੇ ਨੇ, ਟੋਲ ਨਹੀਂ ਦੇਣਾ ਚਾਹੁੰਦੇ, ਬਿਜਲੀ ਦਾ ਬਿੱਲ ਨਹੀਂ ਦੇਣਾ ਚਾਹੁੰਦੇ। ਮੈਂ ਕਿਹਾ ਜੇ ਸਕੂਲ ਵਧੀਆ ਹੋ ਗਏ ਸਾਰੇ ਆਪਣੇ, ਜਦੋਂ ਹੈ ਹੀ ਨਹੀਂ।
ਜਦੋਂ ਹੁਣ ਦੇਖੂਗਾ ਬੰਦਾ ਵੀ ਚਾਰ ਦੀਵਾਰੀ ਹੈ ਨਹੀਂ ਤੇ ਕੌਣ ਜਾਏਗਾ ਸਕੂਲ?
ਕੋਈ ਵੀ ਆਪਣਾ। ਮੈਂ ਤਾਂ ਇਹ ਕਹਿੰਦਾ ਕਿ ਦੇਖੋ, ਇਸੀ ਕਰਕੇ ਜਿਹੜਾ ਪ੍ਰਾਈਵੇਟ ਸਕੂਲਾਂ ਦਾ ਬਹੁਤ ਜ਼ਿਆਦਾ ਪ੍ਰਫੁੱਲਿਤ ਹੋਇਆ, ਜਿਹੜੇ ਮਿਡਲ ਕਲਾਸ ਹੈ, ਲੋਅਰ ਮਿਡਲ ਕਲਾਸ ਹੈ, ਉਸ ਨੂੰ ਮਜਬੂਰ ਹੋ ਕੇ
ਬਣਾਏ ਬੜੇ ਸੋਹਣੇ।
ਨਹੀਂ, ਉਹ ਤੁਹਾਡਾ
ਹੁਣ ਵੀ ਮੈਨੂੰ ਬਹੁਤ ਸਾਰੇ ਮਾਤਾ ਪਿਤਾ ਮੈਨੂੰ ਨਿੱਜੀ ਮੈਸੇਜ ਕਰਦੇ ਆ ਵੀ ਤੁਹਾਡੇ ਕਹਿਣ ਤੇ ਅਸੀਂ ਆਪਣਾ ਬੱਚਾ ਸਕੂਲ 'ਚ ਪਾਤਾ। ਕਈ ਵਾਰੀ ਬਾਅਦ ਚੋਂ ਇਹ ਵੀ ਕਹਿੰਦੇ ਪਾ ਦਿੱਤਾ, ਹੁਣ ਇਹ ਕਮੀਆਂ ਜੀ ਸਰ ਦੂਰ ਕਰੋ। ਉਹ ਦੱਸਦੇ ਨੇ ਤੇ ਅਸੀਂ ਉਹ ਦੂਰ ਕਰ ਵੀ ਰਹੇ ਹਾਂ। ਇਹ ਕੋਈ ਗੌਰਵ ਇਦਾਂ ਦਾ ਕੰਮ ਨਹੀਂ ਮੈਂ ਅੱਜ ਇਹ ਕਹਿ ਦਵਾਂ ਕਿ ਮੈਂ ਹੋਰ 2 ਮਹੀਨੇ 'ਚ 20,000 ਸਕੂਲ ਬਹੁਤ ਲੰਬਾ ਇਹ ਇੱਕ ਇੱਕ ਇੱਕ
ਅਗਲੇ 2 ਸਾਲ, 4 ਸਾਲ।
ਤੁਸੀਂ ਆਪਣੇ ਟੈਨਿਓਰ ਚ ਵੀ ਇਸ 5 ਸਾਲ
ਇਹ ਲੰਬਾ ਸਫ਼ਰ ਹੈ, ਇਹ ਲੰਬਾ ਸਫ਼ਰ ਹੈ, ਪਰ ਅਸੀਂ ਉਧਰ ਨੂੰ ਤੁਰ ਪਏ ਇਹ ਰੋਜ਼ ਰੋਜ਼ ਕੁਛ ਨਾ ਕੁਛ ਸੁਧਾਰ, ਰੋਜ਼ ਕੁਛ ਨਾ ਕੁਛ।
ਪਰ ਆਲ ਦਾ ਟਾਈਮ ਕਰਦੇ ਰਹਿਣਾ ਪਏਗਾ।
ਉਹ ਕੱਲੀ ਇਨਫਰਾਸਟ੍ਰਕਚਰ ਵਾਈਜ਼ ਨਹੀਂ, ਟੀਚਰ ਟ੍ਰੇਨਿੰਗ।
ਮੈਂ ਉਸੇ ਪੁਆਇੰਟ ਤੇ ਆ ਰਿਹਾ ਕਿ ਓਵਰ ਫੋਕਸ ਕਿਤੇ ਤੁਸੀਂ ਇਨਫਰਾ ਦੇ ਉੱਤੇ ਤਾਂ ਨਹੀਂ ਕਰੀ ਜਾ ਰਹੇ?
ਇਨਫਰਾਸਟ੍ਰਕਚਰ ਇੱਕ ਹਿੱਸਾ ਹੈ, ਕਿਉਂਕਿ ਇਨਫਰਾਸਟ੍ਰਕਚਰ ਦਿਸਦਾ ਹੈ। ਤੁਸੀਂ ਕਦੇ ਵੀ ਆਪਣੇ ਬੱਚੇ ਨੂੰ ਸਕੂਲ 'ਚ ਨਹੀਂ ਭੇਜੋਗੇ ਜਿੱਥੇ ਬਾਥਰੂਮ ਹੀ ਹੈ ਨਹੀਂ, ਜਿੱਥੇ ਤੁਸੀਂ ਦੇਖੋਗੇ ਯਾਰ ਚਾਰ ਦੀਵਾਰੀ ਹੈ ਨਹੀਂ, ਜਿੱਥੇ ਤੁਸੀਂ ਦੇਖੋਗੇ ਕਿ ਕਲਾਸਰੂਮ ਹੀ ਹੈ ਨਹੀਂ।
ਬਿਲਕੁਲ ਠੀਕ ਹੈ।
ਠੀਕ ਹੈ, ਇਹ ਚੀਜ਼ਾਂ ਹੈਗੀਆਂ ਜੋ ਬਾਹਰੀ ਤੌਰ ਤੇ ਦਿਖਦੀਆਂ। ਉਸ ਤੋਂ ਬਾਅਦ ਤੁਸੀਂ ਪ੍ਰੈਫਰ ਕਰੋਗੇ ਰਿਜ਼ਲਟਸ। ਜਿਵੇਂ ਇਸ ਸਾਲ ਦੇ ਜਿਹੜੇ ਰਿਜ਼ਲਟ ਸੀਗੇ, ਉਹ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਇਤਿਹਾਸ ਦੇ ਵਿੱਚ ਸਰਕਾਰੀ ਸਕੂਲਾਂ 'ਚ ਸਭ ਤੋਂ ਸ਼ਾਨਦਾਰ ਸੀ। ਮੈਂ ਸਿਰਫ ਪਾਸਿੰਗ ਪਰਸੈਂਟੇਜ ਦੀ ਗੱਲ ਨਹੀਂ ਕਰੂੰਗਾ, ਪਾਸਿੰਗ ਪਰਸੈਂਟੇਜ ਨੂੰ ਸਾਈਡ ਤੇ ਰੱਖ ਦਿਓ। ਸਾਡੀ ਜਿਹੜੀ ਮੈਰਿਟ ਹੈ ਉਹ 2 ਗੁਣਾ ਵਧੀਆਂ।
ਪ੍ਰਾਈਵੇਟ ਦੀਆਂ ਘਟੀਆਂ ਨੇ। ਜੇ ਅਗਰ ਕੋਈ ਇਹ ਤਰਕ ਦੂਗਾ ਜੀ ਪੇਪਰ ਸੌਖਾ ਆ ਗਿਆ ਹੋਣਾ ਇਸ ਸਾਲ, ਪ੍ਰਾਈਵੇਟ ਦੀ ਘਟੀਆਂ, ਸਾਡੇ ਦੇ ਵਿੱਚ 100 ਗੁਣਾ ਇਜ਼ਾਫਾ ਹੈ। ਸਭ ਤੋਂ ਵੱਧ 80% ਤੋਂ ਵੱਧ ਬੱਚੇ ਇਸ ਸਾਲ 'ਚ, ਸਭ ਤੋਂ ਵੱਧ 60% ਤੋਂ ਵੱਧ ਬੱਚੇ ਇਸ ਸਾਲ 'ਚ। ਤਾਂ ਅਸੀਂ ਬਹੁਤ, ਤੇ ਇਹਦੇ ਲਈ ਕੋਈ ਇਕੱਲਾ ਹਰਜੋਤ ਬੈਂਸ ਦਾ ਕ੍ਰੈਡਿਟ ਨਹੀਂ ਜਾਂ ਮਾਨ ਸਾਹਿਬ ਦਾ ਕ੍ਰੈਡਿਟ, ਇਹਦੇ ਲਈ ਇਹ ਹੈ ਕਿ ਉਹਨਾਂ ਨੂੰ ਇਹ ਲੱਗ ਰਿਹਾ ਕਿ ਇੱਕ ਚੰਗੀ ਸਰਕਾਰ ਆਈ ਹੈ, ਇੱਕ ਐਦਾਂ ਦਾ ਮੁੱਖ ਮੰਤਰੀ ਹੈ ਜੋ ਸਿੱਖਿਆ ਪ੍ਰਤੀ ਸੰਵੇਦਨਸ਼ੀਲ ਹੈ, ਉਹ ਟੀਚਰਸ ਉਹਨਾਂ ਦਾ ਕੌਨਫੀਡੈਂਸ ਵੱਧਦਾ ਹੈ।
ਠੀਕ ਹੈ, ਮੈਂ ਟੀਚਰਸ ਵਾਲੇ ਮੈਂ ਇੱਕ ਸਵਾਲ ਲੈ ਲਵਾਂ, ਉਸ ਤੋਂ ਬਾਅਦ ਮੈਂ ਅਗਲੇ ਸੈਗਮੈਂਟ ਵੱਲ ਰੁਖ ਕਰਾਂਗਾ। ਕੁਝ ਟੀਚਰਸ ਦੇ ਨਾਲ ਗੱਲ ਹੋਈ ਹੈ ਇੱਕ ਨਾ ਹਰ ਡਿਪਾਰਟਮੈਂਟ ਦੇ ਵਿੱਚ ਜਿਹੜੇ EMPLOYEES ਹੁੰਦੇ ਆ, ਉਹਨਾਂ ਨੂੰ ਫ੍ਰੀ ਹੈਂਡ ਦੇਣ ਦੀ ਵੀ ਜ਼ਰੂਰਤ ਹੁੰਦੀ ਹੈ।
ਜੀ।
ਕੁਝ ਟੀਚਰਸ ਇਹ ਵੀ ਕਹਿੰਦੇ ਨਜ਼ਰ ਆਏ ਕਿ ਕੁਝ ਪਾਲਿਸੀਜ਼ ਹੈਗੀਆਂ ਨੇ, ਉਹਦੇ ਉੱਤੇ ਐਜੂਕੇਸ਼ਨ ਡਿਪਾਰਟਮੈਂਟ ਓਵਰ ਫੋਕਸ ਕਰ ਦਿੰਦਾ ਹੈ ਤੇ ਜੋ ਟੀਚਰ ਖੁਦ ਕਰਵਾ ਸਕਦੇ ਨੇ ਜਾਂ ਕਰਨਾ ਚਾਹੁੰਦੇ ਨੇ, ਉਸ ਵਾਲੇ ਪਾਸੇ ਉਹਨਾਂ ਦਾ ਧਿਆਨ ਨਹੀਂ ਜਾਂਦਾ। ਤੁਹਾਨੂੰ ਲੱਗਦਾ ਹੈ ਕਿ ਜਿਹੜੇ ਟੀਚਰਸ ਨੇ, ਹੁਣ ਪੰਜ ਉਂਗਲੀਆਂ ਤਾਂ ਬਰਾਬਰ ਨਹੀਂ ਨੇ, ਬਹੁਤ ਸਾਰੇ ਟੀਚਰਸ ਐਸੇ ਨੇ ਬਹੁਤ ਮਿਹਨਤ ਦੇ ਨਾਲ ਬੱਚਿਆਂ ਨੂੰ ਪੜ੍ਹਾ ਰਹੇ ਨੇ, ਕਿ ਉਹਨਾਂ ਨੂੰ ਥੋੜਾ ਫ੍ਰੀ ਹੈਂਡ ਦਿੱਤਾ ਜਾਵੇ ਕਿ ਉਸ ਵਾਲੇ ਪਾਸੇ ਵੀ, ਕਿਉਂਕਿ ਆਲਰੇਡੀ ਉਹਨਾਂ ਨੂੰ ਪਤਾ ਕਿ ਕਿਵੇਂ ਬੱਚਿਆਂ ਨੂੰ ਪੜ੍ਹਾਉਣਾ ਹੈ ਜਾਂ ਨਹੀਂ ਪੜ੍ਹਾਉਣਾ।
100% ਗੌਰਵ, ਮੈਂ ਤਾਂ ਹਮੇਸ਼ਾ ਇਹ ਮੰਨਦਾ ਕਿ ਇੱਕ ਅਧਿਆਪਕ ਤੋਂ ਵਧੀਆ ਕੋਈ ਜਾਣਕਾਰ ਨਹੀਂ ਉਸ ਦੀ ਕਲਾਸ ਬਾਰੇ। ਮੈਂ ਇੱਥੇ ਬੈਠ ਕੇ ਜਾਂ ਮੇਰੇ ਇਲਾਵਾ ਕੋਈ ਵੀ ਹੋਰ ਅਫਸਰ ਅੱਗੇ ਬੈਠ ਕੇ ਚੰਡੀਗੜ੍ਹ ਤੋਂ ਪਾਲਿਸੀ ਬਣਾ ਕੇ ਭੇਜੇ, ਉਸ ਦਾ ਕੋਈ ਅਸਰ ਨਹੀਂ ਹੋਊਗਾ।
ਜੀ,
ਇਸੀ ਕਰਕੇ ਮੈਂ ਆਪ ਸਕੂਲਾਂ 'ਚ ਜਾਣਾ ਸ਼ੁਰੂ ਕੀਤਾ ਸੀ ਤੇ ਹੁਣ ਵੀ ਜਾਂਦਾ ਤੇ ਬਹੁਤ ਸਾਰਾ ਫੀਡਬੈਕ ਆਉਂਦਾ ਹੈ। ਤੁਹਾਡੇ ਨਾਲ ਮੈਂ 100% ਸਹਿਮਤ ਹਾਂ। ਜਿੱਥੇ ਟੀਚਰ ਵਧੀਆ ਪੜ੍ਹਾ ਰਿਹਾ, ਮੈਂ ਇੱਦਾਂ ਦੇ ਸਕੂਲਾਂ 'ਚ ਵੀ ਗਿਆ, ਹਾਲੇ ਇਨਫਰਾਸਟ੍ਰਕਚਰ ਬਹੁਤ ਮਾੜਾ ਹੈ, ਪਰ ਉਸਦੇ ਕਲਾਸ ਦਾ ਕੋਈ ਵੀ ਬੱਚਾ, ਯਾਨੀ ਉਹ ਬੱਚੇ ਮੇਰੇ ਨਾਲ ਲੜਦੇ ਆ ਜੀ ਮੇਰੇ ਤੋਂ ਕਿਉਂ ਨਹੀਂ ਪੁੱਛ ਰਹੇ। ਅਕਸਰ ਕੀ ਹੁੰਦਾ ਕਿ ਈਵਨ ਤੁਸੀਂ ਪ੍ਰਾਈਵੇਟ ਸਕੂਲਾਂ ਜਾਣਾ, ਬੱਚੇ ਘਬਰਾ ਜਾਂਦੇ ਆ।
ਉਹ ਤੁਹਾਡੇ ਪਹੁੰਚਣ ਤੋਂ ਪਹਿਲਾਂ ਸੈਟਿੰਗ ਤਾਂ ਨਹੀਂ ਕਰ ਦਿੱਤੀ ਜਾਂਦੀ?
ਨਹੀਂ ਨਹੀਂ, ਕਿਸੇ ਨੂੰ ਪਤਾ ਨਹੀਂ ਹੁੰਦਾ। ਈਵਨ ਮੇਰੇ ਡਰਾਈਵਰ ਨੂੰ ਵੀ ਨਹੀਂ ਪਤਾ ਹੁੰਦਾ ਕਿ ਮੈਂ ਕਿੱਥੇ ਜਾਣਾ। ਤਾਂ ਸਾਡਾ ਇਹ ਹੈ ਕਿਤੇ ਵੀ ਜਾ ਰਹੇ, ਕਿਸੇ ਹੋਰ ਜ਼ਿਲ੍ਹੇ ਜਾ ਰਹੇ ਹੋ, ਜਿਹੜਾ ਸਕੂਲ ਰੋਡ ਤੇ ਜਾਂ ਕਿਤੇ ਹੋਰ ਦੇਖਿਆ ਤੇ ਪਤਾ ਹੀ ਨਹੀਂ ਹੁੰਦਾ। ਬਹੁਤ ਵਾਰੀ ਇੱਦਾਂ ਵੀ ਹੁੰਦਾ, ਇੱਦਾਂ ਦੇ ਸਕੂਲ ਵੀ ਮਿਲੇ ਮੈਨੂੰ ਜਿੱਥੇ ਮੈਂ ਪਹੁੰਚਿਆ ਤਾਂ ਸਾਰੇ ਚਾਰੋਂ ਅਧਿਆਪਕ ਬੈਠ ਕੇ ਚਾਹ ਪੀ ਰਹੇ ਸੀ, ਧੁੱਪ ਸੇਕ ਰਹੇ ਸੀ।
ਠੀਕ ਹੈ।
ਇੱਦਾਂ ਦੇ ਵੀ ਮਿਲੇ ਆ, ਇੱਦਾਂ ਦੇ ਸਕੂਲ ਵੀ ਮਿਲੇ ਜਿੱਥੇ ਛੁੱਟੀ ਤੋਂ ਬਾਅਦ ਵੀ ਅਧਿਆਪਕ ਬੈਠ ਕੇ ਬੱਚਿਆਂ ਨਾਲ ਵੀ ਆਓ ਹੁਣ ਤੁਹਾਨੂੰ ਗੇਮ ਖਿਡਾਈਏ।
ਗੱਲਬਾਤ ਕਰ ਰਹੇ ਸੀ।
ਸੋ ਦੋਨੋਂ ਹੈ, ਜਿਵੇਂ ਤੁਸੀਂ ਕਿਹਾ, ਜਿੱਥੇ ਤਾਂ ਉੱਦਾਂ ਦੇ ਅਧਿਆਪਕ ਉਹਨਾਂ ਨੂੰ ਫ੍ਰੀ ਹੈਂਡ ਹੈ ਤੇ ਉਹਨਾਂ ਦੀ ਸ਼ਾਬਾਸ਼ੀ ਹੈ, ਵਾਹਵਾਹੀ ਹੈ। ਪਰ ਹਾਂ, ਜਿਵੇਂ ਮੈਂ ਤੁਹਾਨੂੰ ਕੁਝ ਸਕੂਲਾਂ ਦਾ ਉਦਾਹਰਨ ਦਿੱਤਾ ਜਿੱਥੇ ਹਾਲਾਤ, ਜਿਵੇਂ ਤੁਹਾਨੂੰ ਜੇਕਰ 55% ਬੱਚੇ ਨਹੀਂ ਪੜ੍ਹ ਪਾ ਰਹੇ ਤਾਂ ਤੁਹਾਨੂੰ ਕੁਛ ਨਾ ਕੁਛ ਕੈਂਪੇਨਸ, ਕੋਈ ਸਪੈਸ਼ਲ ਪ੍ਰੋਗਰਾਮਸ ਚਲਾਉਣੇ ਪੈਣੇ ਆ।
ਬਿਲਕੁਲ। ਤੇ ਮੈਂ ਟੀਚਰਾਂ ਵਾਲੇ ਸਕੂਲ ਆਫ ਐਮੀਨੈਂਸ ਤੇ ਤੁਸੀਂ ਜ਼ਿਕਰ ਕੀਤਾ ਸੀ, ਤੁਹਾਡੇ ਵਿਰੋਧੀ ਕਹਿੰਦੇ ਕਿ ਤੁਸੀਂ ਪੁਰਾਣੀਆਂ ਚੀਜ਼ਾਂ ਦੇ ਉੱਤੇ ਨਵਾਂ ਲੇਬਲ ਲਗਾ ਰਹੇ ਹੋ। ਅੰਮ੍ਰਿਤਸਰ ਵਾਲੇ ਸਕੂਲ ਦਾ ਤੁਹਾਨੂੰ ਪਤਾ ਕਿ ਬਹੁਤ ਰੌਲਾ ਪਿਆ, ਤੁਹਾਡੇ ਆਪੋਜੀਸ਼ਨ ਨੇ ਉਸ ਨੂੰ ਲੈ ਕੇ ਬਹੁਤ ਬਿਆਨਬਾਜ਼ੀ ਹੋਈ।
ਕਾਫੀ ਬਿਆਨਬਾਜ਼ੀ ਹੋਈ ਉਸ ਚੀਜ਼ ਨੂੰ ਲੈ ਕੇ।
ਮੈਂ ਤੁਹਾਨੂੰ ਹਮੇਸ਼ਾ ਕਹਿੰਦਾ, ਮੈਂ ਉੱਥੇ ਵਿਧਾਨ ਸਭਾ 'ਚ ਵੀ ਕਿਹਾ ਸੀ, ਈਵਨ ਤੁਹਾਨੂੰ ਵੀ ਇਨਵਾਈਟ ਕਰਦਾ, ਤੇ ਮੈਂ ਬੜੇ ਕੌਨਫੀਡੈਂਟਲੀ, ਮੈਂ ਹੁਣ ਵੀ ਉਸ ਸਕੂਲ ਦੇ ਉਦਘਾਟਨ ਤੋਂ ਬਾਅਦ ਪਿਛਲੇ ਮਹੀਨੇ ਮੈਂ ਅੰਮ੍ਰਿਤਸਰ ਗਿਆ ਸੀ ਤੇ ਮੈਂ ਉਸ ਸਕੂਲ ਦੇ ਵਿੱਚ ਅਚਨਚੇਤ ਗਿਆ।
ਜੀ।
ਈਵਨ ਜਦੋਂ ਮੈਂ ਅੱਜ ਵੀ ਬਤੌਰ ਸਿੱਖਿਆ ਮੰਤਰੀ, ਮੈਨੂੰ ਕਈ ਵਾਰੀ ਬਹੁਤ ਪ੍ਰਾਈਵੇਟ ਸਕੂਲਾਂ ਤੋਂ ਵੀ ਨਿਯੋਤੇ ਆਉਂਦੇ ਆ ਐਜ਼ ਚੀਫ ਗੈਸਟ, ਠੀਕ ਹੈ, ਮੈਂ ਤੁਹਾਨੂੰ ਦਿਲ ਦੀ ਗੱਲ ਦੱਸ ਰਿਹਾ।
ਬਿਲਕੁਲ।
ਜਦੋਂ ਉਸ ਦੇ ਗੇਟ 'ਚ ਮੈਂ ਵੜਿਆ, ਉਦਘਾਟਨ ਤੋਂ ਮਹੀਨੇ ਡੇਢ ਕੇ ਮਹੀਨੇ ਬਾਅਦ ਦੀ ਗੱਲ, ਮੈਨੂੰ ਐਜ਼ ਸਿੱਖਿਆ ਮੰਤਰੀ ਵੀ ਮਾਣ ਮਹਿਸੂਸ ਹੈ ਕਿ ਸਾਡੇ ਸਰਕਾਰੀ ਸਕੂਲ ਹੈ। ਮੈਂ ਤੁਹਾਨੂੰ ਹੁਣ ਵੀ ਕਹਿੰਦਾ, ਚਲੋ ਤੁਸੀਂ ਈਵਨ ਐਨੀ ਡੇਟ ਤੁਸੀਂ ਈਵਨ ਹੁਣ ਤੁਸੀਂ ਟੀਮ ਭੇਜ ਦਿਓ, ਕੱਲ ਸਵੇਰੇ ਆਪਣੀ ਟੀਮ ਭੇਜ ਦਿਓ, ਇੱਕ ਇੰਡੀਪੈਂਡੈਂਟ ਸਰਵੇ ਕਰਾਓ। ਮੈਂ ਬੱਚਿਆਂ ਨੂੰ ਆਪ ਪੁੱਛਿਆ, ਮੈਂ ਬੱਚਿਆਂ ਨੂੰ ਕਿਹਾ ਵੀ ਕਿ ਜੀ ਕਹਿੰਦੇ, ਉਹ ਕਹਿੰਦੇ ਕਿ ਬਿਲਡਿੰਗ ਬਦਲਣ ਦੇ ਨਾਲ ਸਿਰਫ ਬਿਲਡਿੰਗ ਨਹੀਂ ਬਦਲੀ, ਜੋ ਪੜ੍ਹਾਉਣ ਦਾ ਟੀਚਰਸ ਦਾ ਤਰੀਕਾ ਸੀ, ਕੌਨਫੀਡੈਂਸ ਸੀ, ਉਹ ਪੂਰੇ ਸਕੂਲ ਦਾ ਮਾਹੌਲ ਬਦਲ ਗਿਆ। ਤੁਸੀਂ ਉਸ 'ਚ ਐਂਟਰ ਕਰੋਗੇ, ਤੁਹਾਨੂੰ ਲੱਗਦਾ ਤੁਸੀਂ ਕਿਸੇ ਯੂਨੀਵਰਸਿਟੀ 'ਚ ਆ ਗਏ ਹੋ। ਉਹ ਇੰਨਾ ਸ਼ਾਨਦਾਰ ਸਕੂਲ ਹੈ, ਗੈਰੰਟੀਡ ਗੌਰਵ, ਪੰਜਾਬ ਦਾ ਕੋਈ ਪ੍ਰਾਈਵੇਟ ਸਕੂਲ ਦਾ ਕਲਾਸਰੂਮ ਉਹਦੇ ਬਰਾਬਰ ਨਹੀਂ ਹੈ। This is my
ਕਿੰਨੇ ਤਿਆਰ ਕਰ ਰਹੇ ਹੋ ਤੁਸੀਂ, ਕਿੰਨੇ ਹੋ ਗਏ ਹੈ?
ਅਗਲੇ ਕੁਝ ਹਫ਼ਤਿਆਂ ਦੇ ਵਿੱਚ ਉਮੀਦ ਹੈ ਅਗਲੇ ਮਹੀਨੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ 7 ਹੋਰ ਸਕੂਲ ਜਿਹੜੇ ਆ ਉਹ ਲੋਕ ਅਰਪਣ ਕਰ ਦੇਣਗੇ। ਤੇ 33 ਸਕੂਲਾਂ ਦੇ ਵਿੱਚ ਬਹੁਤ ਹੀ ਹੱਲਾਸ਼ੇਰੀ ਨਾਲ ਕੰਮ ਚੱਲ ਰਿਹਾ। 83 ਸਕੂਲ ਐਦਾਂ ਦੇ ਨੇ ਜਿੱਥੇ ਸਾਨੂੰ ਨਵੇਂ ਬਲਾਕ ਬਣਾਉਣੇ ਪੈ ਰਹੇ ਨੇ।
ਅੱਛਾ।
ਜਿਵੇਂ ਜਿੱਥੇ ਜਗ੍ਹਾ ਹੀ ਨਹੀਂ, ਜਿੱਥੇ ਕਮਰੇ ਘੱਟ ਸੀ, ਉੱਥੇ ਟਾਈਮ ਲੱਗੂਗਾ, ਉੱਥੇ ਟਾਈਮ ਲੱਗੂ, ਪਰ ਹਰ ਜਗ੍ਹਾ ਕੰਮ ਚੱਲ ਰਿਹਾ। ਕਲਾਸਾਂ ਹਰ ਸਕੂਲ ਸ਼ੁਰੂ ਹੋ ਚੁੱਕੀਆਂ, ਬੱਚਿਆਂ ਨੂੰ ਯੂਨੀਫਾਰਮ ਮਿਲ ਗਈ ਰਹੀ ਹੈ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਡਿਸਟ੍ਰਿਕਟ ਹੈੱਡਕੁਆਟਰ ਤੇ ਕੋਈ ਐਦਾਂ ਦਾ ਸਕੂਲ ਆਫ ਐਮੀਨੈਂਸ ਜ਼ਰੂਰ ਹੋਵੇ ਜਿੱਥੇ ਸਵਿਮਿੰਗ ਪੂਲ ਹੋਵੇ।
ਠੀਕ ਹੈ।
ਕੋਈ ਐਦਾਂ ਦਾ ਸਕੂਲ ਜ਼ਰੂਰ ਹੋਵੇ ਜਿੱਥੇ ਆਡੀਟੋਰੀਅਮ ਹੋਵੇ। ਤੁਸੀਂ ਸਰਕਾਰੀ ਸਕੂਲਾਂ 'ਚ ਕਦੀ ਆਡੀਟੋਰੀਅਮ ਬਾਰੇ ਸੋਚ ਵੀ ਨਹੀਂ ਸਕਦੇ, ਕਿਉਂਕਿ ਇਹ ਸਿਰਫ ਪ੍ਰਾਈਵੇਟ ਸਕੂਲਾਂ ਦੇ ਵੱਡੇ ਵੱਡੇ ਆਮ ਪ੍ਰਾਈਵੇਟ ਸਕੂਲਾਂ 'ਚ ਕੋਸ਼ਿਸ਼ ਹੈ ਕਿ ਹਰ ਡਿਸਟ੍ਰਿਕਟ ਵਾਈਜ਼, ਤਾਂ ਕਿ ਉੱਥੇ ਕੋਈ ਫੰਕਸ਼ਨ ਕਰਨਾ ਹੈ, ਉੱਥੇ ਕੋਈ ਤੁਸੀਂ ਬੱਚਿਆਂ ਨੂੰ ਬੁਲਾ ਕੇ ਕੋਈ ਟ੍ਰੇਨਿੰਗ ਦੇਣੀ ਹੈ, ਉਹ ਹੋਵੇ।
ਹਰ ਸਕੂਲ ਆਫ ਐਮੀਨੈਂਸ 'ਚ ਹੋਏਗਾ।
ਮਲਟੀਪਰਪਸ ਹਾਲ ਅਸੀਂ ਹਰ ਸਕੂਲ 'ਚ ਦੇ ਰਹੇ ਹਾਂ।
ਠੀਕ ਹੈ।
ਜਿਹਨੂੰ ਕਹਿ ਸਕਦੇ ਹੋ ਤੁਸੀਂ state of art labs Har school ਦੇ ਵਿੱਚ, ਸ਼ਾਨਦਾਰ ਲਾਇਬ੍ਰੇਰੀ ਹਰ ਸਕੂਲ ਆਫ ਐਮੀਨੈਂਸ ਦੇ ਵਿੱਚ, ਤੇ ਬਾਕੀ ਇਹ ਇਨਫਰਾਸਟ੍ਰਕਚਰ ਹੈ ਜੀ।
ਦੇਖੋ, ਕੋਈ ਐਡਮਿਸ਼ਨ ਦਾ ਵੀ ਕੋਈ ਵੱਖਰਾ
ਐਡਮਿਸ਼ਨ ਜੀ ਹੁਣ ਇਸ ਵਾਰੀ ਤਾਂ ਆਪ ਜੀ ਦੇ ਨਾਲ ਦੱਸ ਦਵਾਂ, ਇਸ ਵਾਰੀ ਜਿਹੜਾ ਸਕੂਲ ਆਫ ਐਮੀਨੈਂਸ ਦਾ ਇਮਤਿਹਾਨ ਹੈ ਉਹ ਫੈਬਰੂਅਰੀ ਦੇ ਵਿੱਚ ਹੋਊਗਾ, ਫੈਬਰੂਅਰੀ ਦੇ ਆਖਰੀ ਹਫ਼ਤੇ ਦੇ ਵਿੱਚ, 9ਵੀਂ ਤੇ 11ਵੀਂ ਦੇ ਲਈ। ਤੇ ਇਹ ਸਾਡਾ ਜਿਹੜਾ ਹੁਣ ਉਹਨਾਂ ਦੀ ਕੋਚਿੰਗ ਵੀ ਸ਼ੁਰੂ ਕਰਤੀ, ਵਿੰਟਰ ਕੈਂਪ ਹੋ ਰਹੇ, ਦਿੱਲੀ ਤੋਂ ਸਪੈਸ਼ਲ ਟੀਚਰਸ ਆ ਕੇ ਨੀਟ ਤੇ ਜੇਈ ਦੀ ਟ੍ਰੇਨਿੰਗ ਦੇ ਰਹੇ। ਅੰਮ੍ਰਿਤਸਰ ਦੇ ਵਿੱਚ ਅਸੀਂ ਵਿੰਟਰ ਕੈਂਪ ਲਾ ਰਹੇ ਹਾਂ 15 ਦਿਨ ਦਾ।
ਠੀਕ ਹੈ।
ਬੱਚੇ ਉੱਥੇ ਰਹਿਣਗੇ, 600 ਬੱਚਾ, ਉਹਨਾਂ ਨੂੰ ਜਿਹੜੇ ਬੈਸਟ ਪ੍ਰੋਫੈਸਰਸ ਹੈ ਉਹ ਆ ਕੇ ਨੀਟ ਤੇ ਜੇਈ ਦੀ ਟ੍ਰੇਨਿੰਗ ਦੇ ਰਹੇ ਆ। ਸਾਡੇ ਸਕੂਲ ਆਫ ਐਮੀਨੈਂਸ ਦੇ ਬੱਚਿਆਂ ਨੂੰ ਐਕਸਪੋਜ਼ਰ ਜੋ ਮਿਲਦਾ ਉਹ ਕਿਸੇ ਪ੍ਰਾਈਵੇਟ ਸਕੂਲ, ਯਾਨੀ ਸਾਡੇ ਬੱਚੇ ਜਿਹੜੇ ਆ ਉਹ ਇਸਰੋ ਗਏ, ਇਸਰੋ ਜਾ ਕੇ ਉਹਨੇ ਆਪ ਦੇਖੇ। ਹੁਣ ਵੀ ਅਸੀਂ ਕੈਟੇਗਰਾਈਜ਼ ਕਰਤਾ, ਜਿਹੜਾ ਬੱਚਾ ਕਹਿੰਦਾ ਮੈਂ ਐਨਡੀਏ ਜਾਣਾ ਚਾਹੁੰਦਾ, ਅਸੀਂ ਹੁਣੇ ਤੋਂ ਉਹਨਾਂ ਦੇ ਜਿਹੜੇ ਕੈਂਪਸ, ਸੈਨਿਕ ਸਕੂਲ, ਪੁਲਿਸ ਅਕੈਡਮੀ ਫਿਲੌਰ, ਉਹਨਾਂ ਨੂੰ ਕੈਂਟੋਨਮੈਂਟਸ, ਤਾਂ ਕਿ ਉਹਨਾਂ ਨੂੰ ਪਤਾ ਹੋਵੇ, ਉਹ ਜੋ ਸੁਪਨਾ ਦੇਖ ਰਹੇ ਆ ਉਸ ਨੂੰ ਜੀ ਸਕਣ, ਉਹ ਜਾ ਕੇ ਆਰਮੀ ਆਫੀਸਰ ਨਾਲ ਹੱਥ ਮਿਲਾ ਸਕਣ। ਜਿਹੜੇ ਕਹਿੰਦੇ ਅਸੀਂ ਯੂਪੀਐਸਸੀ ਜਾਣਾ ਚਾਹੁੰਦੇ ਹਾਂ, ਅਸੀਂ ਆਪਣੇ ਯੰਗ ਆਫੀਸਰਸ ਨੂੰ ਮੈਕਸੀਪਾ ਦੇ ਵਿੱਚ ਉਹਨਾਂ ਦੀ 2 ਦਿਨ ਦੀ ਟ੍ਰੇਨਿੰਗ ਲਵਾ ਰਹੇ ਹਾਂ ਕਿ ਅੱਛਾ, ਕਿ ਮੈਂ ਜਾ ਕੇ ਗੱਲ ਕਰਦਾ ਜਦੋਂ ਬੱਚੇ ਨਾਲ, ਉਹ ਕਹਿੰਦਾ ਜੀ ਮੈਂ ਬਣਨਾ ਤਾਂ ਆਈਪੀਐਸ ਚਾਹੁੰਦੀ ਹਾਂ, ਪਰ ਉਸ ਬੱਚੇ ਨੂੰ ਪਤਾ ਹੀ ਨਹੀਂ ਸੋ ਇਹ ਚੀਜ਼ਾਂ ਤਾਂ ਕਿ ਉਹ ਆਪਣੇ ਸੁਪਨੇ ਨੂੰ ਜੀ ਸਕਣ।
ਬੈਂਸ ਸਾਹਿਬ, ਮੈਂ ਪੁੱਛ ਰਿਹਾ ਕੋਈ ਜਰਨਲਿਸਟ ਵੀ ਬਣਨਾ ਚਾਹੁੰਦਾ ਕਿ ਨਹੀਂ?
ਜਰਨਲਿਸਟ ਵੀ ਬਣਨਾ ਚਾਹੁੰਦੇ ਆ, ਬਹੁਤ ਸਾਰੇ ਬੱਚੇ ਅੱਜਕੱਲ ਪੋਲੀਟੀਸ਼ੀਅਨ
ਕਿ ਕੋਈ ਐਂਕਰ ਬਣਨਾ ਚਾਹੁੰਦਾ ਹੋਵੇ, News18 ਦਾ ਗੇੜਾ ਦਵਾ ਦਿਓ, ਕੋਈ ਗੱਲ ਨਹੀਂ।
ਬਿਲਕੁਲ, ਜਿਹੜੇ ਬਣਨਾ ਚਾਹ, ਇਹੀ ਹੈ ਨਾ ਜੀ। ਉਹ ਕੀ ਜਦੋਂ ਉਹਨੂੰ ਐਕਸਪੀਰੀਐਂਸ਼ੀਅਲ ਲਰਨਿੰਗ ਹੁੰਦੀ ਹੈ, ਉਹ ਇੱਥੇ ਆਊਗਾ, ਦੇਖੂਗਾ, ਅੱਛਾ ਜੀ ਆਹ ਸੈਟਅਪ ਹੈ, ਕਿੱਥੇ ਕਿੱਥੇ ਕੈਮਰੇ ਹੁੰਦੇ ਆ, ਕੀ ਮਾਈਕ ਹੈ, ਤੁਹਾਨੂੰ ਮਿਲੂਗਾ, ਕਿਵੇਂ ਹੁੰਦਾ, ਤਾਂ ਉਹ ਬੱਚਾ ਜਿਹੜਾ ਸਭ
ਉਹਦੇ ਅੰਦਰ
ਨਹੀਂ, ਨੋ ਡਾਊਟ,
ਜਿਹੜੇ ਲਾਇਰਸ ਇਹ ਚੀਜ਼ਾਂ ਨੇ ਤਾਂ ਕਿ ਉਹਨਾਂ ਨੂੰ ਆਊਟ ਆਫ ਸਕੂਲ ਜਿਹੜੇ ਹੈ ਇਹ ਚੀਜ਼ਾਂ ਉਹ ਆਪਣੇ ਉਸ ਸੁਪਨੇ ਨੂੰ ਜੀ ਸਕਣ।
ਇੱਛਾ ਪੈਦਾ ਹੁੰਦੀ ਹੈ ਦੇਖ ਕੇ। ਇਹ ਜਿਹੜਾ